Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਪੰਜ ਲੈਚੀਆਂ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਹਦੇ ਨਾਲ ਕੀ ਹੈ, ਪੰਜ ਲਾਚੀਆਂ ਦਾ ਢਾਲਾ ਜਿਹੜਾ ਆ ਬਹੁਤ ਹੀ ਜ਼ਬਰਦਸਤ ਤੇ ਪੁਰਾਤਨ ਢਾਲਾ ਹੈ। ਇਹਦੇ ਨਾਲ ਹਰ ਮਨੋਕਾਮਨਾ ਪੂਰੀ ਕੀਤੀ ਜਾਂਦੀ ਹੈ। ਜੇ ਇਹ ਢਾਲਾ ਸਹੀ ਤਰੀਕੇ ਨਾਲ ਕੀਤਾ ਜਾਵੇ ਤੇ ਮਨੋਕਾਮਨਾ ਤੁਹਾਡੀ ਬਹੁਤ ਜਲਦ ਪੂਰਨ ਹੋ ਸਕਦੀ ਹੈ। ਤੇ ਦੋਸਤੋ, ਇਹ ਢਾਲਾ ਬਹੁਤ ਹੀ ਕਮਾਲ ਦਾ ਢਾਲਾ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ ਤੇ ਜਿਹੜੇ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਤੇ ਹੁਣ ਗੱਲ ਕਰਦੇ ਹਾਂ ਪੰਜ ਲੈਚੀਆਂ ਦਾ ਜਿਹੜਾ ਢਾਲਾ ਆ, ਜਿੰਨਾ ਕਿ ਹਰ ਮਨੋਕਾਮਨਾ, ਕੋਈ ਵੀ ਤੁਹਾਡੀ ਆਪਣੀ ਦਿਲੀ ਤਮੰਨਾ ਜਿਹੜੀ ਮਨੋਕਾਮਨਾ ਜਿਹੜੀ ਨਾ ਪੂਰੀ ਹੋ ਸਕੀ ਹੋਵੇ, ਉਹ ਪੂਰੀ ਕਰਨ ਵਾਸਤੇ ਇਹ ਢਾਲਾ ਆ। ਇਹ ਜਿਹੜਾ ਢਾਲਾ ਆ, ਜਿੱਦਾਂ ਤੁਹਾਨੂੰ ਦੱਸਿਆ ਸੀ, ਪੁਰਾਤਨ ਢਾਲਾ, ਬਹੁਤ ਪੁਰਾਣਾ ਸਮੇਂ ਤੋਂ ਜਿਹੜੇ ਬਜ਼ੁਰਗਾਂ ਦੇ ਦਿੱਤੇ ਹੋਏ ਇਹ ਢਾਲੇ ਆ। ਇਹਦੇ ਨਾਲ ਜਿਹੜੀਆਂ ਤੁਹਾਡੇ ਨਾਲ ਕੋਈ ਵੀ ਚੀਜ਼ਾਂ ਜਿਹੜੀਆਂ ਹੋਣੀਆਂ ਆ, ਜਿਹੜੀ ਤੁਸੀਂ ਸੋਚੀ ਆ, ਉਹ ਤੁਹਾਨੂੰ ਮਿਲੇਗੀ ਮਿਲੇਗੀ ਮਨੋਕਾਮਨਾ ਦੇ ਵਿੱਚ। ਪਰ ਇਸ ਜਿਹੜੇ ਤਰੀਕੇ ਨਾਲ ਅਸੀਂ ਤੁਹਾਨੂੰ ਸਮਝਾਵਾਂਗੇ, ਸਾਡੇ ਤਰੀਕੇ ਨਾਲ ਤੁਸੀਂ ਕਰੋਗੇ ਤਾਂ ਫੇਰ ਹੀ ਇਹ ਕੰਮ ਕਰਦੀ ਹੈ। ਕਿਉਂ ਕਰਕੇ ਇਸ ਢਾਲੇ ਦੇ ਨਾਲ ਬਹੁਤ ਕੰਮ ਹੋਏ ਆ, ਬਹੁਤ ਲੋਕਾਂ ਦੇ ਕੰਮ ਕੀਤੇ ਆ। ਇਸ ਕਰਕੇ ਤਾਂ ਤੁਹਾਨੂੰ ਅਸੀਂ ਦੇਣ ਲੱਗੇ ਆ ਵੀ ਤੁਸੀਂ ਵੀ ਇਹਨੂੰ ਅਜਮਾ ਕੇ ਦੇਖ ਲਿਓ। ਸਾਡਾ ਅਜਮਾਇਆ ਹੋਇਆ ਇਹ, ਕਿਉਂ ਕਰਕੇ ਇਸ ਢਾਲੇ ਦੇ ਨਾਲ ਜਿਹੜੀ ਵੀ ਚੀਜ਼ ਤੁਸੀਂ ਸੋਚਦੇ ਹੋ, ਉਹ ਤੁਸੀਂ ਤੁਹਾਡੇ ਦਿਲ 'ਚ ਹੋਣੀ ਚਾਹੀਦੀ ਹੈ। ਤੁਹਾਨੂੰ ਮਤਲਬ ਇੱਦਾਂ ਤੈਅ ਕੀਤੀ ਹੋਵੇ ਕਿ ਹਾਂ, ਇਹ ਜਿਹੜੀ ਚੀਜ਼ ਤੇ ਤੁਹਾਡੀ ਖੁਆਇਸ਼ ਸੀਗੀ ਕਦੀ ਪੂਰੀ ਨਹੀਂ ਹੋ ਸਕੀ, ਅਤੇ ਉਸ ਖੁਆਇਸ਼ ਨੂੰ ਤੁਸੀਂ ਪੂਰੀ ਕਰਨ ਵਾਸਤੇ ਇਹ ਢਾਲੇ ਨੂੰ ਕਰਨਾ। ਪਰ ਇੱਕ ਹੀ ਖੁਆਇਸ਼ ਰੱਖਣੀ ਹੈ, ਇੰਨਾ ਧਿਆਨ ਰੱਖ ਲਿਓ। ਖੁਆਇਸ਼ਾਂ ਦੋ ਜਾਂ ਚਾਰ ਨਹੀਂ ਹੋਣੀਆਂ ਚਾਹੀਦੀਆਂ, ਖੁਆਇਸ਼ ਇੱਕੋ ਹੀ ਰੱਖਣੀ ਪੈਣੀ ਆ ਔਰ ਇੱਕ ਖੁਆਇਸ਼ ਨੂੰ ਹੀ ਇਹ ਪੂਰਾ ਕਰੇਗੀ। ਜਦੋਂ ਤੁਹਾਡੀ ਇੱਕ ਖੁਆਇਸ਼ ਪੂਰੀ ਹੋ ਜਾਂਦੀ ਹੈ, ਫਿਰ ਤੁਸੀਂ ਇਹ ਢਾਲਾ ਫਿਰ ਸਾਲ ਬਾਅਦ ਕਰ ਸਕਦੇ ਹੋ। ਸਾਲ ਤੋਂ ਬਾਅਦ, ਸਾਲ ਤੋਂ ਪਹਿਲਾਂ ਤੁਸੀਂ ਫਿਰ ਦੁਬਾਰਾ ਇਹ ਢਾਲਾ ਨਹੀਂ ਕਰ ਸਕਦੇ, ਕਿਉਂ ਕਰਕੇ ਸਾਲ ਦੇ ਵਿੱਚ ਹੀ ਇਹਨੇ ਰਿਜ਼ਲਟ ਦੇਣਾ ਆ, ਠੀਕ ਹੈ। ਅਤੇ ਜੋ ਕਿ ਇਹਦਾ ਜਿਹੜਾ ਫਾਇਦਾ ਮਿਲਦਾ ਹੈ, ਪੂਰੇ ਇੱਕ ਸਾਲ ਤੱਕ ਇਹਦਾ ਲਾਭ ਰਹਿੰਦਾ ਆ। ਤਾਂ ਤੁਹਾਨੂੰ ਇਹਦੇ ਬਾਰੇ ਦੱਸਣ ਲੱਗੇ ਹਾਂ। ਇਹਨੂੰ ਕਰਨ ਦੇ ਨਾਲ ਤੁਹਾਨੂੰ ਆਪਣੇ ਆਪ ਹੌਲੀ ਹੌਲੀ ਪਤਾ ਚੱਲ ਜਾਣਾ ਕਿ ਜਦੋਂ ਤੁਸੀਂ ਜਿਹੜੀ ਤੁਹਾਡੀ ਮਨੋਕਾਮਨਾ ਆ, ਉਹਦੇ 'ਤੇ ਗੱਲਬਾਤ ਹੋਣ ਲੱਗ ਪੈਣੀ ਆ। ਜਦੋਂ ਤੁਸੀਂ ਇਹਨੂੰ ਕਰ ਦਿੱਤਾ, ਜਦੋਂ ਤੁਸੀਂ ਸ਼ੁਰੂ ਕੀਤਾ, ਅਤੇ ਤੁਹਾਨੂੰ ਆਪਣੇ ਆਪ ਪਤਾ ਚੱਲਦਾ ਜਾਣਾ ਕਿ ਹਾਂ ਵਾ ਵਾਕਈ ਜਿਹੜੀ ਚੀਜ਼ ਅਸੀਂ ਸੋਚੀ ਸੀ ਉਹਦੇ ਬਾਰੇ ਗੱਲਬਾਤ ਹੋ ਰਹੀ ਆ ਜਾਂ ਕੋਈ ਜ਼ਿਕਰ ਹੋਣਾ ਸ਼ੁਰੂ ਹੋ ਗਿਆ ਆ। ਫਿਰ ਤੁਸੀਂ ਆਪ ਹੀ ਇਸ ਗੱਲ ਨੂੰ ਸਮਝ ਸਕਦੇ ਹੋ ਕਿ ਸਾਡਾ ਕੰਮ ਛੇਤੀ ਬਣ ਰਿਹਾ। ਪਰ ਇਹ ਬਣਨਾ ਤੁਹਾਡੀ ਤੁਹਾਡੇ ਮਨ ਦੇ ਵਿੱਚ ਇੱਕ ਵਿਸ਼ਵਾਸ ਹੋਣਾ ਚਾਹੀਦਾ, ਜਿੱਥੋਂ ਵੀ ਤੁਸੀਂ ਇਹ ਕਰਨਾ ਆ, ਜਿਸ ਜਿੱਥੇ ਵੀ ਤੁਸੀਂ ਜਦੋਂ ਵੀ ਇਹ ਕਰਨਾ, ਵਿਸ਼ਵਾਸ ਨਾਲ ਕਰਨਾ। ਕੋਈ ਵੀ ਚੀਜ਼ ਆ ਵਿਸ਼ਵਾਸ ਨਾਲ ਕੀਤੀ ਹੋਈ, ਪਰਮਾਤਮਾ ਤੇ ਭਰੋਸਾ ਰੱਖ ਕੇ ਹੀ ਕੋਈ ਚੀਜ਼ ਦਾ ਲਾਭ ਮਿਲਦਾ ਆ। ਅਦਰਵਾਈਜ਼ ਉੱਦਾਂ ਜਦੋਂ ਆਪਾਂ ਕੋਈ ਢਾਲੇ ਨੂੰ ਢਾਲਾ ਨਹੀਂ ਸਮਝਦੇ, ਉੱਦਾਂ ਹੀ ਕਰਦੇ ਆ, ਤਾਂ ਫਿਰ ਨਹੀਂ ਇਹਦਾ ਰਿਜ਼ਲਟ ਮਿਲਦੇ। ਰਿਜ਼ਲਟ ਇਹਦੇ ਉਦੋਂ ਮਿਲਦੇ ਆ ਜਦੋਂ ਅਸੀਂ ਮਨ ਸੱਚਾ ਹੋ ਕੇ, ਮਨ ਸਾਫ਼ ਹੋ ਕੇ ਚੀਜ਼ ਕਰਦੇ ਆ। ਤਾਂ ਦੋਸਤੋ, ਹੁਣ ਇਹ ਢਾਲੇ ਬਾਰੇ ਜਾਣਕਾਰੀ ਤੁਹਾਨੂੰ ਦੇ ਦੇਵਾਂ ਵੀ ਢਾਲਾ ਕਿੱਦਾਂ ਕਰਨਾ ਤੇ ਕੀ ਇਹਦਾ ਕੀ ਕੀ ਪੰਜ ਇਲਾਇਚੀਆਂ ਨੂੰ ਤੁਸੀਂ ਕਿੱਦਾਂ ਕਰਨਾ। ਤੁਸੀਂ ਕੀ ਕਰਨਾ ਆ, ਪੰਜ ਇਲਾਇਚੀਆਂ ਲੈ ਕੇ ਆਉਣੀਆਂ, ਠੀਕ ਹੈ। ਪੰਜ ਇਲਾਇਚੀਆਂ ਲੈ ਕੇ ਤੁਸੀਂ ਵੀ ਕਿਸੇ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਚਲੇ ਜਾਣਾ। ਮਾਤਾ ਕਾਲੀ ਦੀ ਮੂਰਤੀ ਅੱਗੇ ਜਾਂ ਮਾਤਾ ਕਾਲੀ ਦੀ ਫੋਟੋ ਹੋਵੇ ਤੁਹਾਡੇ ਤੋਂ ਉੱਥੇ ਲੈ ਜਾਣਾ। ਫੋਟੋ ਹੋਵੇ ਤੁਹਾਡੇ ਘਰ 'ਤੇ ਫੋਟੋ ਰੱਖ ਕੇ ਵੀ ਕਰ ਸਕਦੇ ਹੋ, ਜਾਂ ਮੰਦਿਰ ਆ ਤੇ ਮੰਦਿਰ 'ਚ ਰੱਖ ਕੇ ਕਰ ਸਕਦੇ ਹੋ। ਇਹ ਪੰਜ ਇਲਾਇਚੀਆਂ ਮਾਤਾ ਕਾਲੀ ਦੇ ਅੱਗੇ ਰੱਖ ਦੇਣੀਆਂ, ਫਰਿਆਦ ਕਰਨੀ ਕਿ ਹੇ ਮਾਤਾ ਕਾਲੀ, ਕਿ ਮੈਂ ਇਹਨਾਂ ਇਲਾਇਚੀਆਂ ਨੂੰ, ਇਹਨਾਂ ਇਲਾਇਚੀਆਂ ਦੇ ਲਈ ਇਹ ਤੁਹਾਨੂੰ ਤੁਹਾਡੇ ਚਰਨਾਂ ਦੇ ਵਿੱਚ ਰੱਖ ਕੇ ਸਮਰਪਿਤ ਕਰਕੇ ਤੁਹਾਨੂੰ ਮੈਂ ਆਪਣੇ ਮਨ ਦੀ ਮਨੋਕਾਮਨਾ ਪੂਰੀ ਕਰਨ ਵਾਸਤੇ ਢਾਲਾ ਕਰਨ ਜਾ ਰਿਹਾ ਹਾਂ ਅਤੇ ਇਹਦੇ ਵਿੱਚ ਮੇਰਾ ਤੁਸੀਂ ਸਾਥ ਦੇਣਾ ਹੈ। ਤੁਸੀਂ ਮਹਾਕਾਲੀ ਨੂੰ ਫਰਿਆਦ ਕਰਕੇ, ਬੇਨਤੀ ਕਰਕੇ, ਅਰਜ਼ ਲਗਾ ਕੇ, ਮਾਤਾ ਦੇ ਚਰਨਾਂ ਨੂੰ ਲਗਾ ਕੇ ਉਹ ਇਲਾਇਚੀਆਂ ਨਾਲ ਘਰ ਲੈ ਆਉਣੀਆਂ, ਠੀਕ ਹੈ। ਇਲਾਇਚੀਆਂ ਜਦੋਂ ਤੁਸੀਂ ਘਰ ਲੈ ਆਂਦੀਆਂ, ਫਿਰ ਤੁਸੀਂ ਕੀ ਕਰਨਾ, ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ ਸ਼ਾਮ ਨੂੰ ਤੁਸੀਂ ਕੀ ਕਰਨਾ, ਇੱਕ ਇਹ ਇੱਕ ਇਲਾਇਚੀ ਫੜ ਕੇ ਫੜ ਆਪਣੇ ਕੋਲ ਫੜ ਲੈਣੀ ਹੈ, ਮਤਲਬ ਫੜ ਕੇ ਨਾ ਹੱਥ ਦੇ ਵਿੱਚ, ਮੁੱਠੀ ਦੇ ਵਿੱਚ ਆਪਣੇ ਸਿਰ ਤੋਂ ਉਲਟੀ ਘੁਮਾ ਦੇਣੀ ਆ। ਉਲਟੀ ਘੁਮਾ ਕੇ ਸੱਤ ਵਾਰ ਅਤੇ ਆਪਣੀ ਮਨੋਕਾਮਨਾ ਬੋਲ ਦੇਣੀ ਆ ਇਲਾਇਚੀ ਨੂੰ ਮੁੱਠੀ 'ਚ ਫੜ ਕੇ, ਠੀਕ ਹੈ। ਅਤੇ ਮੁੱਠੀ ਨੂੰ ਵਿੱਚ ਫੜ ਕੇ ਜਦੋਂ ਆਪਣੀ ਤੁਸੀਂ ਮਨੋਕਾਮਨਾ ਬੋਲਣੀ ਹੈ, ਅਤੇ ਉਹ ਜਿਹੜੀ ਇਲਾਇਚੀ ਹੈ ਤੁਸੀਂ ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ ਦਿਨ ਢਲੇ ਕਿਸੇ ਵੀ ਚੱਲਦੇ ਜਿਹੜਾ ਗੰਦਾ ਨਾਲਾ ਹੋਵੇ, ਜਿੱਥੇ ਗੰਦਾ ਪਾਣੀ ਹੋਵੇ, ਗੰਦੇ ਨਾਲੇ ਦੇ ਵਿੱਚ ਇਹਨੂੰ ਵਹਾ ਦੇਣੀ ਆ, ਸਿੱਟ ਆਉਣੀ ਆ, ਠੀਕ ਹੈ। ਤੁਸੀਂ ਇਸੇ ਤਰ੍ਹਾਂ ਲਗਾਤਾਰ ਪੰਜ ਸ਼ਨੀਵਾਰ ਇਸੇ ਤਰ੍ਹਾਂ ਕਰਨਾ। ਫਿਰ ਹਰ ਸ਼ਨੀਵਾਰ ਨੂੰ ਇੱਥੇ ਇੱਕ ਇੱਕ ਇਲਾਇਚੀ, ਜਿਹੜੀਆਂ ਤੁਸੀਂ ਪੰਜ ਇਲਾਇਚੀਆਂ ਪਹਿਲਾਂ ਮਾਤਾ ਦੇ ਮੰਦਰ 'ਚੋਂ ਰੱਖ ਕੇ ਲਿਆਂਦੀਆਂ ਹੋਣੀਆਂ, ਫਿਰ ਇੱਕ ਇੱਕ ਇਲਾਇਚੀ ਹਰ ਸ਼ਨੀਵਾਰ ਇੱਥੇ ਕਰਦੇ ਰਹਿਣੇ ਆ। ਪੰਜ ਸ਼ਨੀਵਾਰ ਤੁਸੀਂ ਕਰੋਗੇ ਤੇ ਪੰਜ ਸ਼ਨੀਵਾਰ ਦੇ ਵਿੱਚ ਤੁਹਾਡੀ ਜਿਹੜੀ ਮਨੋਕਾਮਨਾ ਪੂਰੀ ਹੋ ਜਾਏਗੀ। ਇਹ ਢਾਲਾ ਕਰਕੇ ਦੇਖਿਓ, ਸਾਡਾ ਤਾਂ ਦੋਸਤੋ ਅਜਮਾਇਆ ਹੋਇਆ ਆ ਤੇ ਜਿਹਨੂੰ ਵੀ ਦਿੱਤਾ ਉਹਦਾ ਫਾਇਦਾ ਲਾਭ ਹੋਇਆ ਹੀ ਆ। ਤੇ ਸਾਡੀ ਇਹੀ ਵੀਡੀਓ ਸੀਗੀ ਦੋਸਤੋ, ਜੇ ਚੰਗੀ ਲੱਗੀ ਆ ਇਹਨੂੰ ਲਾਈਕ, comment, ਸ਼ੇਅਰ ਤੁਸੀਂ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।